ਨਮਸਕਾਰ, ਸਤਿ ਸ੍ਰੀ ਅਕਾਲ। Day and Night News ਦੇ Jago Punjab ਸ਼ੋਅ 'ਚ ਤੁਹਾਡਾ ਸਵਾਗਤ ਹੈ। ਸਾਨੂੰ ਦੇਖ ਰਹੇ ਨਾਰਥ ਅਮਰੀਕਾ ਦੇ ਗਲੋਬਲ Punjab ਅਤੇ ਯੂਰਪ ਦੇ ਸੰਗਤ ਟੀਵੀ ਦੇ ਦਰਸ਼ਕਾਂ ਦਾ ਵੀ ਅਸੀਂ ਨਾਲ ਹੀ ਸਵਾਗਤ ਕਰਦੇ ਹਾਂ। Punjabi ਸਾਹਿਤ ਲਿਖ ਕੇ Punjabi ਭਾਸ਼ਾ ਅਤੇ Punjabi ਸਮਾਜ ਨੂੰ ਵੱਡੇ ਰਸਤਿਆਂ ਤੇ ਪਾ ਕੇ ਯੋਗਦਾਨ ਪਾਉਣ ਵਾਲੇ ਜਿਹੜੇ ਲੇਖਕ ਸਾਡੇ ਦਿਮਾਗ 'ਚ ਆਉਂਦੇ ਨੇ, ਉਹਨਾਂ 'ਚ ਪ੍ਰੋਫੈਸਰ ਮੋਹਨ ਸਿੰਘ, ਪ੍ਰਿੰਸੀਪਲ ਸੰਤ ਸਿੰਘ ਸੇਖੋਂ, ਕੁਲਵੰਤ ਸਿੰਘ ਵਿਰਕ, ਅੰਮ੍ਰਿਤਾ ਪ੍ਰੀਤਮ, ਪ੍ਰਿੰਸੀਪਲ ਸੁਜਾਨ ਸਿੰਘ ਅਤੇ ਜਸਵੰਤ ਸਿੰਘ ਕੰਵਲ ਜਿਹੇ ਨਾਮ ਆ ਜਾਂਦੇ ਨੇ, ਜਿਨ੍ਹਾਂ ਦੀਆਂ ਕਈ ਕਹਾਣੀਆਂ ਅਤੇ ਨਾਵਲ ਸਾਨੂੰ ਅੱਜ ਵੀ ਅੱਖਰ ਬਾ ਅੱਖਰ ਯਾਦ ਨੇ। ਇਹਨਾਂ ਨਾਵਾਂ ਦੇ ਨਾਲ ਹੀ ਇੱਕ ਹੋਰ ਨਾਮ ਜੁੜਿਆ ਹੋਇਆ ਹੈ, Jasbir Bhullar. Jasbir Bhullar ਨੇ ਕਹਾਣੀਆਂ ਤੇ ਚੰਗਾ ਹੱਥ ਅਜ਼ਮਾਇਆ, ਹਰ ਤਰ੍ਹਾਂ ਦੀਆਂ ਕਹਾਣੀਆਂ ਲਿਖੀਆਂ ਨੇ, ਵੱਡਿਆਂ ਵਾਸਤੇ ਵੀ ਅਤੇ ਬੱਚਿਆਂ ਵਾਸਤੇ ਵੀ। ਸੋ Jasbir Bhullar ਨਾਲ ਅੱਜ ਅਸੀਂ ਇਹਨਾਂ ਦੇ ਜੀਵਨ ਅਤੇ ਕਹਾਣੀਆਂ ਬਾਰੇ ਗੱਲ ਕਰਾਂਗੇ। ਭੁੱਲਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮਿਹਰਬਾਨੀ।
ਬਹੁਤ ਸਮਾਂ ਤੁਸੀਂ ਹੋ ਗਿਆ ਤੁਹਾਨੂੰ Punjabi ਦੀਆਂ ਕਹਾਣੀਆਂ ਲਿਖਦੇ ਨੂੰ, ਪਰ ਇਸ ਤੋਂ ਪਹਿਲਾਂ ਤੁਸੀਂ ਫੌਜ ਦੇ ਵਿੱਚ ਸੀਨੀਅਰ ਅਧਿਕਾਰੀ ਦੇ ਤੌਰ ਤੇ ਨਿਯੁਕਤ ਰਹੇ ਹੋ। ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਤੁਸੀਂ ਜਿਹੜਾ ਹੈ ਆਪਣੀ ਸੇਵਾ ਨਿਭਾਈ ਹੈ। ਉਸ ਦੇ ਦੌਰਾਨ ਜੇ ਤੁਹਾਡੀਆਂ ਸ਼ੁਰੂਆਤੀ ਕਹਾਣੀਆਂ 'ਚ ਤੇ ਬਾਅਦ ਦੀਆਂ ਕਹਾਣੀਆਂ 'ਚ ਵਿੱਚ ਨਾ ਵਿੱਚ ਕਿਤੇ ਨਾ ਕਿਤੇ ਅਸੀਂ ਦੇਖੀਏ ਤਾਂ ਫੌਜੀ ਜੀਵਨ ਦਾ ਝਲਕਾਰਾ ਸਾਨੂੰ ਮਿਲ ਜਾਂਦਾ ਚੰਗੀ ਤਰ੍ਹਾਂ।
ਉਹਦੇ 'ਚ ਇਹੀ ਹੈ ਜੀ ਕਿ ਜੋ ਜ਼ਿੰਦਗੀ ਦੇ ਤਜਰਬੇ ਵਿੱਚ ਆਉਂਦਾ ਹੈ, ਜੋ ਤੁਹਾਡੇ ਫਰੇਮ ਦੇ ਵਿੱਚ ਆਉਂਦਾ ਹੈ, ਉਹ ਤੁਹਾਡੇ ਤੇ ਪ੍ਰਭਾਵ ਪਾਉਂਦਾ ਹੈ।
ਹੂੰ
ਉੱਥੋਂ ਹੀ ਤੁਸੀਂ ਬੀਜ ਚੁਣਦੇ ਹੋ, ਉਹੀ ਬੀਜ ਜਿਹੜੇ ਆ ਪੁੰਗਰਦੇ ਆ, ਰੁੱਖ ਬਣਦੇ ਨੇ। ਜਦੋਂ ਫੌਜ ਵਿੱਚ ਸਾਂ, ਫੌਜੀ ਜੀਵਨ ਨੂੰ ਨੇੜਿਓਂ ਦੇਖਿਆ, ਜਦੋਂ ਫੌਜ ਵਿੱਚ ਨਹੀਂ ਸਾਂ, ਦੂਜੇ ਜੀਵਨ ਨੂੰ ਵੀ ਨੇੜਿਓਂ ਦੇਖਿਆ, ਆਬਜ਼ਰਵ ਕੀਤਾ ਤੇ ਉਹਦੀਆਂ ਕਹਾਣੀਆਂ ਮੈਂ ਲਿਖੀਆਂ। ਔਰ ਸਾਰਾ ਕੁਝ ਇਹੀ ਹੋਣਾ ਸੀ। ਜੇ ਮੇਰੀ ਕੋਈ ਹੋਰ ਜ਼ਿੰਦਗੀ ਹੁੰਦੀ, ਕਿਸੇ ਫੈਕਟਰੀ ਵਿੱਚ ਮੈਂ ਕੰਮ ਕਰ ਰਿਹਾ ਹੁੰਦਾ, ਤਾਂ ਸ਼ਾਇਦ ਫੈਕਟਰੀ ਦੇ ਸਾਰੇ ਉਸ ਚੁਫੇਰੇ ਬਾਰੇ ਮੈਂ ਲਿਖਦਾ।
ਫੌਜੀ ਜੀਵਨ ਦਾ ਮਾਨਸਿਕ ਦਵੰਦ ਕੀ ਹੈ?
ਮਾਨਸਿਕ ਦਵੰਦ ਇਹ ਬੜਾ ਔਖਾ ਜਿਹਾ ਸਵਾਲ ਹੈ ਕਿ ਤੁਹਾਡੀ ਸੋਚ, ਤੁਹਾਡੇ ਜਜ਼ਬਾਤ, ਤੁਹਾਡੇ ਅਹਿਸਾਸ, ਤੁਸੀਂ ਆਮ ਮਨੁੱਖ ਹੋ ਜਿਹੜਾ ਪਿਆਰ ਵੀ ਕਰਦਾ ਹੈ, ਨਫ਼ਰਤ ਵੀ ਕਰਦਾ ਹੈ, ਜਿਹੜਾ ਲੜਨਾ ਵੀ ਚਾਹੁੰਦਾ ਹੈ, ਗਾਲਾਂ ਵੀ ਦੇਣੀਆਂ ਚਾਹੁੰਦਾ ਹੈ, ਜਿਊਣਾ ਵੀ ਚਾਹੁੰਦਾ ਹੈ। ਲੇਕਿਨ ਉਹ ਜਿਊਣਾ ਜਿਹੜਾ ਹੈ ਉਹ ਉਹਦੇ ਆਪਣੇ ਵੱਸ ਦਾ ਨਹੀਂ ਹੁੰਦਾ, ਉਹਦੇ ਲਈ ਇੱਕ ਰਾਹ ਮਿਥਿਆ ਹੋਇਆ ਹੁੰਦਾ ਹੈ। ਇਸ ਰਾਹ ਤੋਂ ਨਾ ਉਹਨੇ ਖੱਬੇ ਦੇਖਣਾ ਹੈ, ਨਾ ਸੱਜੇ ਦੇਖਣਾ ਹੈ, ਨਾ ਖੱਬੇ ਜਾਣਾ ਹੈ, ਨਾ ਸੱਜੇ ਜਾਣਾ ਹੈ। ਔਰ ਉਹਨੂੰ ਉਹ ਕਿਸੇ ਦੀ ਜ਼ਿੰਦਗੀ ਜਿਹੜੀ ਆ, ਜਿਹੜੀ ਉਹਦੇ ਲਈ ਨਿਰਧਾਰਤ ਕਰ ਦਿੱਤੀ ਗਈ ਆ, ਉਹ ਉਹਨੂੰ ਜਿਊਣੀ ਪੈਂਦੀ ਆ। ਉੱਥੇ ਤੁਹਾਡੇ ਆਪਣੇ ਫੈਲਣ ਵਾਸਤੇ ਆਕਾਸ਼ ਹੈ ਨਹੀਂਗਾ।
ਬਿਲਕੁਲ, ਹਾਂ, ਇਹ ਸਹੀ ਗੱਲ ਕੀਤੀ ਹੈ ਤੁਸੀਂ। ਉੱਨੀ ਸੌ ਨੱਬੇ 'ਚ ਤੁਸੀਂ ਸੇਵਾ ਮੁਕਤ ਹੋਏ।
ਹਾਂਜੀ,
ਉੱਨੀ ਸੌ ਨੱਬੇ 'ਚ ਸੇਵਾ ਮੁਕਤ ਹੋਏ ਤੇ ਜਿਹੜੀ ਕਹਾਣੀ ਹੈ ਤੁਸੀਂ ਉਹ ਫੌਜੀ ਜੀਵਨ 'ਚ ਰਹਿੰਦਿਆਂ ਹੀ ਤੁਸੀਂ ਲਿਖਣੀ ਸ਼ੁਰੂ ਕਰ ਦਿੱਤੀ ਸੀ। ਪਹਿਲੀ ਕਹਾਣੀ, ਸਭ ਤੋਂ ਪਹਿਲੀ ਕਹਾਣੀ ਕਦੋਂ ਤੇ ਕਿਹੜੀ ਲਿਖੀ ਤੁਸੀਂ?
ਮੈਂ ਅਸਲ ਵਿੱਚ ਜਿਹੜਾ ਹੈ ਉਹ ਕਹਾਣੀਆਂ ਪਹਿਲੋਂ ਲਿਖ ਰਿਹਾ ਸੀਗਾ ਔਰ ਉਹ ਮੈਨੂੰ ਲੱਗਦਾ ਕਿ ਰਿਆਜ਼ ਸੀ, ਕੱਚੀ ਉਮਰ ਸੀਗੀ। ਔਰ ਇੱਕ ਕਿਤਾਬ ਕੋਰਾ ਕਾਗਜ਼ ਜਿਹੜੀ ਹੁਣ ਮੇਰੇ ਕਿਤਾਬਾਂ ਦੀ ਫਹਿਰਿਸਤ ਵਿੱਚ ਹੈ ਨਹੀਂ, ਉਹ ਉਦੋਂ ਛਪੀ ਹੋਈ ਸੀ। ਜ਼ਰੀਨਾ ਨਾਵਲ ਛਪ ਰਿਹਾ ਸੀ ਇਹ, ਔਰ ਚਾਬੀ ਵਾਲੇ ਖਿਡੌਣੇ ਛਪਣ ਵਾਲਾ ਸੀ।
ਹੂੰ ਹੂੰ
ਇਹ ਸਾਰਾ ਕੁਝ ਮੈਂ ਵਿਦਿਆਰਥੀ ਜੀਵਨ ਵਿੱਚ ਲਿਖਿਆ ਸੀਗਾ। ਤੇ ਫੌਜ ਵਿੱਚ ਜਦੋਂ ਮੈਂ ਗਿਆ ਉਦੋਂ ਕਹਾਣੀ ਲਿਖਣਾ ਵਰਜਿਤ ਸੀ। ਜਿਵੇਂ ਪਹਿਲੀ ਗੱਲ ਨਾਲ ਇਹ ਗੱਲ ਜੁੜਦੀ ਹੈ ਕਿ ਆਪਣਾ ਆਪ ਤੁਸੀਂ ਜਿਹੜਾ ਉਹ ਉਸ ਤਰ੍ਹਾਂ ਪ੍ਰਗਟ ਨਹੀਂ ਕਰ ਸਕਦੇ, ਔਰ ਉਹਦੇ ਵਾਸਤੇ ਆਰਮੀ ਆਰਡਰ ਸੀ ਕਿ ਮੈਨੂੰ ਜੇ ਮੈਂ ਇੱਕ ਕਹਾਣੀ ਲਿਖਦਾ ਹੈ ਉਹ ਥਰੂ ਪ੍ਰੋਪਰ Channel ਉਹਦੀ ਓਕੇ ਜਿਹੜੀ ਆ, ਹੁੰਗਾਰਾ ਜਿਹੜਾ ਹੈ ਵੀ ਇਹ ਛਪਣੀ ਚਾਹੀਦੀ ਹੈ ਕਿ ਨਹੀਂ ਛਪਣੀ ਚਾਹੀਦੀ, ਇਹ ਮੈਨੂੰ ਆਰਮੀ ਹੈੱਡਕੁਆਟਰ ਤੋਂ ਓਕੇ ਮਿਲਣੀ ਸੀ।
ਹੂੰ ਹੂੰ ਹੂੰ
ਤੁਸੀਂ ਅੰਦਾਜ਼ਾ ਲਾਓ ਵੀ ਤੁਸੀਂ ਸੀੜ੍ਹੀ ਦਰ ਸੀੜ੍ਹੀ ਆਰਮੀ ਹੈੱਡਕੁਆਟਰ ਤੱਕ ਜਦੋਂ ਪਹੁੰਚਦੇ ਹੋ ਤੇ ਉਹ ਕਿੰਨਾ ਵਕਤ ਗੁਜ਼ਰ ਚੁੱਕਿਆ ਹੁੰਦਾ ਹੈ ਔਰ ਉੱਥੇ ਫੈਸਲਾ ਕਿਹਨੇ ਕਰਨਾ ਹੈ, ਉਸ ਬੰਦੇ ਨੇ ਜਿਹਦਾ ਲਿਟਰੇਚਰ ਨਾਲ, ਸਾਹਿਤ ਨਾਲ ਕੋਈ ਵਾਹ ਵਾਸਤਾ ਨਹੀਂ।
ਹੂੰ ਹੂੰ ਲੈਣਾ ਦੇਣਾ ਨਹੀਂ ਹੈਗਾ ਬਿਲਕੁਲ ਵੀ, ਹੈ ਨਾ?
ਹਾਂ ਹਾਂ, ਤੇ ਇਸ ਕਰਕੇ ਮੇਰਾ ਲਿਖਣਾ ਸ਼ੁਰੂ ਵਿੱਚ ਠੱਪ ਹੋ ਗਿਆ ਸੀ। ਤੇ ਜਿਹੜੀ ਕਹਾਣੀ ਉਦੋਂ ਮੈਂ ਲਿਖੀ, ਤੰਬੋਲਾ ਉਸ ਕਹਾਣੀ ਦਾ ਨਾਂ ਸੀ, ਔਰ ਉਹ ਮੈਨੂੰ ਕਲੱਬ ਦੀ ਜ਼ਿੰਦਗੀ, ਮੈਂ ਪਿੰਡ ਦਾ ਜੰਮਿਆ ਪਲਿਆ, ਪਿੰਡ ਦਾ ਰਹਿਣ ਵਾਲਾ ਹਾਂ, ਕਲੱਬ ਦੀ ਜ਼ਿੰਦਗੀ ਦਾ ਬਾਰੇ ਮੈਨੂੰ ਕੋਈ ਹੈ ਨਹੀਂ ਸੀ।
ਹੂੰ ਹੂੰ
ਮੇਰੇ ਲਈ ਉਹ ਬੜੀ ਦੂਜੀ ਦੁਨੀਆ ਸੀਗੀ ਤੇ ਉਹ ਮੈਨੂੰ ਹੈਰਾਨ ਵੀ ਕਰਦੀ ਸੀ, ਔਰ ਉੱਥੋਂ ਦੇ ਰਿਸ਼ਤੇ ਬਣਨੇ ਤੇ ਟੁੱਟਣੇ ਉਹ ਮੈਨੂੰ ਬੜੇ ਹੋਰ ਤਰ੍ਹਾਂ ਲੱਗਦੇ ਸੀ। ਤੇ ਉਹ ਕਹਾਣੀ ਉਸ ਜ਼ਿੰਦਗੀ ਬਾਰੇ ਮੈਂ ਪਹਿਲੀ ਲਿਖੀ ਸੀ, ਉਹ ਆਰਮੀ ਦੀ ਜ਼ਿੰਦਗੀ ਦੀ ਪਹਿਲੀ ਕਹਾਣੀ ਕਹਿ ਲਓ ਤੁਸੀਂ।
ਤੁਸੀਂ ਬੱਚਿਆਂ ਬਾਰੇ ਵੀ ਕਾਫੀ ਸਾਹਿਤ ਲਿਖਿਆ ਹੈਗਾ। ਇੱਕ ਫੌਜੀ ਜੀਵਨ ਬਾਰੇ ਜਿਹੜਾ ਸਖਤ ਜੀਵਨ ਹੁੰਦਾ ਕਾਫੀ ਮੰਨਿਆ ਜਾਂਦਾ, ਉਹਦੇ ਤੇ ਲਿਖਦੇ ਲਿਖਦੇ ਇੱਕਦਮ ਜਿਹੜੇ ਬਾਲ ਮਨ ਨੇ ਸਾਡੇ, ਕੋਮਲ ਕਰੂੰਬਲਾਂ ਨੇ ਜਿਵੇਂ, ਹੈ ਨਾ, ਬੱਚੇ ਸਾਡੇ ਹੈਗੇ ਨੇ, ਤੇ ਉਹਨਾਂ ਬਾਰੇ ਸਾਹਿਤ ਰਚਨਾ ਕਰਨੀ ਇਹ ਬਹੁਤ ਵੱਡੀ ਗੱਲ ਹੈ। ਇਹ ਕਿਵੇਂ ਉਹ ਹੋਇਆ?
ਇਹ ਅਸਲ 'ਚ ਮੇਰੇ ਅੰਦਰ ਜਿਹੜਾ ਨਾ ਇੱਕ ਬਾਲ ਜਿਉਂਦਾ, ਉਹ ਅੱਜ ਵੀ ਜਿਉਂਦਾ ਹੈ, ਔਰ ਮੈਨੂੰ ਬੱਚਿਆਂ ਵਾਂਗੂ ਬੜਾ ਕੁਛ ਕਰਨਾ, ਬੱਚਿਆਂ ਵਾਂਗੂ ਖੇਡਣਾ ਬੜਾ ਚੰਗਾ ਲੱਗਦਾ।
ਆਹਾ
ਮੈਂ ਇੱਕ ਨਿੱਕੀ ਜਿਹੀ ਘਟਨਾ ਆਪਣੇ ਬਚਪਨ ਦੀ ਤੁਹਾਨੂੰ ਦੱਸਣੀ ਚਾਹੁੰਦਾ ਹਾਂ ਕਿ ਮੇਰੇ ਪਿਤਾ ਜੀ ਕੰਮ ਤੋਂ ਥੱਕੇ ਟੁੱਟੇ ਵਾਪਸ ਆਉਂਦੇ ਸੀਗੇ।
ਹੂੰ ਹੂੰ
ਜਿਵੇਂ ਪੁਰਾਣੇ ਬਜ਼ੁਰਗ ਕਰਦੇ ਸੀ, ਉਹ ਕਮੀਜ਼ ਲਾਹ ਕੇ ਕਿੱਲੀ ਨਾਲ ਟੰਗ ਦਿੰਦੇ ਸੀ, ਤੇ ਮੈਂ ਤਿੰਨਾਂ ਜਾਂ ਚੌਂਕ ਵਰਿਆਂ ਦਾ ਬਾਲ, ਮੈਂ ਉਹਨਾਂ ਦੇ ਨੰਗੇ ਢਿੱਡ ਤੇ ਖੇਡਣ ਲੱਗ ਪੈਂਦਾ ਸੀ। ਮੈਂ ਉਂਗਲ ਨਾਲ ਉਹਨਾਂ ਦੀ ਧੁੰਨੀ ਚੋਂ ਰੂੰ ਕੱਢਦਾ ਸੀ ਤੇ ਉਸ ਰੂੰ ਨਾਲ ਰਜਾਈ ਬਣਾਉਣ ਦੀ ਕਲਪਨਾ ਕਰਦਾ ਸੀ।
ਹੂੰ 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 ਹੂੰ
ਉਹ ਹੁਣ ਮੈਂ ਸੋਚਦਾ ਹਾਂ ਕਿ ਜਿਹਦੇ ਕੋਲ ਇਸ ਇੰਤਹਾ ਦੀ ਕਲਪਨਾ ਹੋਵੇ ਉਹ ਲਿਖੇ ਕਿਉਂ ਨਾ, ਉਸ ਬੰਦੇ ਨੂੰ ਲਿਖਣਾ ਚਾਹੀਦਾ।
ਆਹੋ।
ਅਤੇ ਉਹ ਬੱਚਾ ਮੇਰੇ ਕੋਲ ਪਹਿਲਾਂ ਹੀ ਹੈਗਾ ਸੀ ਮੇਰੇ ਅੰਦਰ, ਜਿਹਨੂੰ ਮੈਂ ਹਾਲੇ ਵੀ ਮਰਨ ਨਹੀਂ ਦਿੱਤਾ।
ਹੂੰ ਹੂੰ
ਮੈਂ ਹੁਣ ਉਮਰ ਦੇ ਸ਼ਾਮ ਤੱਕ ਪਹੁੰਚਿਆ ਹੋਇਆ, ਲੇਕਿਨ ਉਹ ਬੱਚਾ ਹਾਲੇ ਵੀ ਜਿਉਂਦਾ ਹੈ। ਅਤੇ ਇਸ ਕਰਕੇ ਮੈਨੂੰ ਲੱਗਾ ਵੀ ਮੇਰਾ ਬੱਚਿਆਂ ਲਈ ਲਿਖਣਾ ਬੜਾ ਜ਼ਰੂਰੀ ਹੈ ਅਤੇ ਬੱਚਿਆਂ ਲਈ ਮੈਂ ਲਿਖਿਆ।
ਜ਼ਰੂਰੀ ਹੈ। ਹੂੰ। ਬਹੁਤ ਸਾਰੀਆਂ ਕਿਤਾਬਾਂ ਨੇ, ਜ਼ਰੀਨਾ, ਬੂਹੇ, ਨੰਗੇ ਪਹਾੜ ਦੀ ਮੌਤ, ਮਨ ਹੁਜਰਾ ਤੇ ਦੋਜ਼ਖੀਏ, ਰੇਤ ਵਿੱਚ ਡੁੱਬੀਆਂ ਨਦੀਆਂ, ਹੋਰ ਬਹੁਤ ਸਾਰੀਆਂ, ਮੇਰੇ ਕੋਲ ਨਾਮ ਨਹੀਂ ਯਾਦ ਰਹਿੰਦੇ ਹੈਗੇ ਸਾਨੂੰ, ਇੰਨੀਆਂ ਜ਼ਿਆਦਾ ਕਿਤਾਬਾਂ ਤੁਸੀਂ ਲਿਖੀਆਂ ਨੇ।
ਉਹ ਉਹ ਨਾਮ ਮੈਨੂੰ ਵੀ ਨਹੀਂ ਯਾਦ ਰਹਿੰਦੇ ਕਿਉਂਕਿ ਉਹ ਜ਼ਿਆਦਾ ਹੋ ਚੁੱਕੀਆਂ ਨੇ ਕਿਤਾਬਾਂ।
ਹਾਂ, ਨੰਗੇ ਪਹਾੜ ਦੀ ਮੌਤ ਕੀ ਚੀਜ਼ ਹੈ? ਹੁਣੇ ਪਹਾੜਾਂ ਤੇ ਅਸੀਂ ਬਰਬਾਦੀ ਹੁੰਦੀ ਵੀ ਦੇਖੀ ਹੈ ਥੋੜ੍ਹੇ ਦਿਨ ਪਹਿਲਾਂ।
ਇਹ ਨੰਗੇ ਪਹਾੜ ਦੀ ਮੌਤ ਨਿੱਕਾ ਜਿਹਾ ਨਾਵਲ ਹੈ। ਮੈਂ ਪਿਥੌਰਾਗੜ੍ਹ ਸੀ,
ਹੂੰ
ਕੋਈ ਪ੍ਰੇਮੀ ਅਬੋਰਸ਼ਨ ਕਰਾਇਆ, ਉਹਦੀ ਪ੍ਰੇਮਿਕਾ ਦੀ ਡੈਥ ਹੋ ਗਈ ਤੇ ਉਹ ਪਹਾੜ ਦੇ ਉੱਤੇ ਲਾਸ਼ ਸੁੱਟ ਗਿਆ।
ਹੂੰ ਹੂੰ
ਉਹ ਹੌਲੀ ਹੌਲੀ ਲੋਕਾਂ ਸਾਰੇ ਸ਼ਹਿਰ ਨੂੰ ਪਤਾ ਲੱਗ ਗਿਆ ਉੱਥੇ ਲਾਸ਼ ਹੈ, ਲੇਕਿਨ ਕੋਈ ਇੱਕ ਦੂਜੇ ਨੂੰ ਨਹੀਂ ਦੱਸ ਰਿਹਾ ਕਿਉਂਕਿ ਉਹ ਪੁਲਿਸ ਦੇ ਚੱਕਰ ਵਿੱਚ ਨਹੀਂ ਫਸਣਾ ਚਾਹੁੰਦੇ। ਹੌਲੀ ਹੌਲੀ ਗਿਰਝਾਂ ਉੱਥੇ ਇਕੱਠੀਆਂ ਹੋ ਗਈਆਂ, ਕਾਂ ਇਕੱਠੇ ਹੋ ਗਏ, ਕੁੱਤੇ ਇਕੱਠੇ ਹੋ ਗਏ, ਉਹਦੇ ਅੰਗ ਜਿਹੜੇ ਕਿਸ ਕੋਈ ਅੰਗ ਉਸ ਔਰਤ ਦਾ ਸੜਕ 'ਤੇ ਆ ਗਿਆ, ਕੋਈ ਇੱਕ ਮੇਰੀ ਯੂਨਿਟ ਵਿੱਚ ਇੱਕ ਬਾਂਹ ਆ ਗਈ।
ਹੂੰ
ਉਹ ਸਾਡੇ ਸਵੀਪਰ ਨੇ ਟੋਆ ਪੁੱਟ ਕੇ ਉਹ ਬਾਂਹ ਦੱਬ ਦਿੱਤੀ ਅਤੇ ਉਹ ਜਿਹਦਾ ਬਾਅਦ ਵਿੱਚ ਮੈਨੂੰ ਵੀ ਪਤਾ ਲੱਗਾ, ਬਾਕੀ ਸਾਰਿਆਂ ਨੂੰ ਵੀ ਪਤਾ ਲੱਗਾ। ਉਹ ਬਾਅਦ ਵਿੱਚ ਜਦੋਂ ਇੱਥੋਂ ਤੱਕ ਰੌਲਾ ਪੈ ਗਿਆ ਤਾਂ ਉਹ ਪੁਲਿਸ ਤੱਕ ਕੇਸ ਪਹੁੰਚ ਗਿਆ।
ਹੂੰ ਹੂੰ
ਔਰ ਉਸ ਇਸ ਘਟਨਾ ਨਾਲ ਪੂਰਾ ਕਿਰਦਾਰ ਜਿਹੜਾ ਸਾਡੀ ਮਨੁੱਖਤਾ ਦਾ, ਜਿਹੜੀਆਂ ਸਾਡੀਆਂ ਟੁੱਟ ਰਹੀਆਂ ਕਦਰਾਂ ਕੀਮਤਾਂ ਨੇ, ਉਹ ਸਾਰੀਆਂ ਉਹਦੇ ਵਿੱਚ ਨੰਗੀਆਂ ਹੋਈਆਂ ਨੇ।
ਹੂੰ ਹੂੰ
ਅਤੇ ਉਸ ਇਸ ਘਟਨਾ ਨਾਲ ਮੈਂ ਉਹ ਅਸਲ 'ਚ ਸਮਾਜ ਨੂੰ, ਸਾਡੇ ਉਹ ਜਿਹੜੀਆਂ ਵੈਲਿਊਜ਼ ਟੁੱਟ ਰਹੀਆਂ ਨੇ, ਉਹਨਾਂ ਨੂੰ ਵੇਖਣ ਦਾ ਉਪਰਾਲਾ ਕੀਤਾ ਇਸ ਨਾਵਲ ਵਿੱਚ।
ਹੂੰ ਹੂੰ ਹਾਂ, ਬਹੁਤ ਵਧੀਆ ਗੱਲ ਹੈ। ਤੇ ਜਿਹੜੀਆਂ ਆਮ ਜ਼ਿੰਦਗੀ ਦੀਆਂ ਘਟਨਾਵਾਂ ਨੇ ਸਾਡੀਆਂ, ਹੁਣੇ ਥੋੜ੍ਹੀ ਦੇਰ ਪਹਿਲਾਂ ਅਸੀਂ ਖਬਰ ਪੜ੍ਹੀ ਹੈ ਇੱਕ ਜਿਹੜੀ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਪੁਲਿਸ ਦਾ ਜਿਹੜਾ ਬੰਦਾ ਹੈਗਾ, ਉਹਨੇ ਇਕਬਾਲ ਕੀਤਾ ਕਿ ਉਸਨੇ ਇੰਨੇ ਨੌਜਵਾਨਾਂ ਨੂੰ ਉਸ ਉਹਨਾਂ ਦਿਨਾਂ ਦੇ ਦੌਰਾਨ ਮਾਰਿਆ। ਇਹੋ ਜਿਹੀਆਂ ਘਟਨਾਵਾਂ ਵੀ ਕਿਤੇ ਕਹਾਣੀਆਂ ਦਾ ਹਿੱਸਾ ਬਣਦੀਆਂ ਨੇ ਜਾਂ ਇੱਦਾਂ ਦੀ ਕੋਈ ਗੱਲਬਾਤ?
ਇਹ ਇਹ ਸਾਰਾ ਕੁਝ ਜਿਹੜਾ ਹੈ ਜ਼ਿੰਦਗੀ 'ਚ ਜੋ ਕੁਝ ਵੀ ਵਾਪਰ ਰਿਹਾ ਹੈ, ਕੁਝ ਵੀ ਵਰਜਿਤ ਨਹੀਂ, ਸਾਰਾ ਕੁਝ ਕਹਾਣੀਆਂ ਦਾ ਹਿੱਸਾ ਬਣਦਾ ਹੈ। ਲੇਕਿਨ ਉਹਦੇ ਵਿੱਚ ਤੁਹਾਡੀ ਜਿਹੜੀ ਆ ਉਹ ਸਮਝ ਅਤੇ ਤੁਹਾਡਾ ਆਪਣਾ ਐਕਸਪੀਰੀਅੰਸ ਉਹਦੇ ਨਾਲ ਜੁੜਨਾ ਚਾਹੀਦਾ। ਕੋਈ ਵੀ ਘਟਨਾ ਜਿਹੜੀ ਹੈ ਉਹ ਆਪਣੇ ਆਪ 'ਚ ਕਹਾਣੀ ਨਹੀਂ ਹੁੰਦੀ, ਕਿੰਨੀ ਵੀ ਜਿਹੜੀ ਆ ਉਹ ਮਹੱਤਵਪੂਰਨ ਘਟਨਾ ਹੋਵੇ।
ਜਿਹੜੀ ਇੱਕ ਘਟਨਾ ਉਹ ਯਥਾਰਥ ਹੈ, ਔਰ ਯਥਾਰਥ ਇਕੱਲਾ ਜਿਹੜਾ ਹੈ, ਬੋਝ ਜਿਹੜਾ ਇਕੱਲਾ ਹੈ, ਉਹ ਉਡਾਰੀ ਨਹੀਂ ਭਰਦਾ।
ਹੂੰ ਹੂੰ ਹੂੰ
ਇਹ ਸਮਝ ਲਓ ਕਿ ਇੱਕ ਪੰਛੀ ਜਿਹੜਾ ਉਹਦਾ ਸਰੀਰ ਹੈ, ਜੇ ਉਹਦੇ ਕੋਲ ਇਕੱਲਾ ਸਰੀਰ ਹੈ ਉਹ ਉੱਡ ਨਹੀਂ ਸਕੂਗਾ, ਉਹਦੇ ਲਈ ਖੰਭ ਚਾਹੀਦੇ ਨੇ, ਕਲਪਨਾ ਖੰਭ ਨੇ।
ਹੂੰ ਹੂੰ ਹੂੰ
ਤੇ ਜਦੋਂ ਉਡਾਰੀ ਭਰਨੀ ਹੈ ਤੇ ਕਲਪਨਾ ਦੇ ਖੰਭ ਜਿਹੜੇ ਆ ਉਹ ਨਾਲ ਚਾਹੀਦੇ ਆ, ਉਹ ਕਲਪਨਾ ਨਾਲ ਜੁੜ ਕੇ ਫਿਰ ਉਹ ਘਟਨਾ ਜਿਹੜੀ ਉਹ ਕਹਾਣੀ ਬਣੂਗੀ।
ਨਾਲ ਚਾਹੀਦੇ ਨੇ ਬਿਲਕੁਲ।
ਔਰ ਹਰ ਘਟਨਾ ਜਿਹੜੀ ਆ ਉਹ ਕਹਾਣੀ ਕਿਤੇ ਨਾ ਕਿਤੇ ਬਣਦੀ ਹੈ, ਉਹ ਭਾਵੇਂ ਮੈਂ ਲਿਖ ਲਵਾਂ ਤੇ ਭਾਵੇਂ ਉਹ ਤੁਸੀਂ ਲਿਖ ਲਓ।
ਆਪਾਂ ਗੱਲ ਕਰ ਰਹੇ ਸੀ ਕਿ ਸੋਚਾਂ ਦੇ ਸ਼ਬਦ ਨਹੀਂ ਹੁੰਦੇ। ਸੋਚ ਇੱਕ ਕਲਪਨਾ ਹੈ, ਸੋਚ ਇੱਕ ਡਰ ਹੈ, ਸੋਚ ਇੱਕ ਜੋਸ਼ ਹੈ, ਸੋਚ ਕੁਝ ਵੀ ਹੋ ਸਕਦਾ ਹੈ। ਸੋਚ ਇੱਕ ਮਾਨਸਿਕ ਅਵਸਥਾ ਹੈਗੀ ਹੈ ਬੰਦੇ ਦੀ। ਮਾਨਸਿਕ ਅਵਸਥਾ ਨੂੰ ਜਦੋਂ ਤੁਸੀਂ ਸ਼ਬਦ ਰੂਪ ਦਿੰਦੇ ਹੋ ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਦ੍ਰਿਸ਼ ਬਣ ਜਾਂਦਾ ਹੈ। ਕਾਫੀ ਮੁਸ਼ਕਲ ਆਉਂਦੀ ਹੋਏਗੀ ਤੁਹਾਨੂੰ ਇਹ ਦ੍ਰਿਸ਼ ਚਿੱਤਰਨ ਦੇ ਲਈ।
ਸਿਰਜਣਾ ਜਿਹੜੀ ਹੈ ਉਹ ਅਸਲ 'ਚ ਮੁਸ਼ਕਲ ਨਹੀਂ ਗੀ, ਉਹ ਇਸ਼ਕ ਹੈਗਾ। ਤੇ ਜਦੋਂ ਆਪਾਂ ਇਸ਼ਕ ਕਰਦੇ ਹਾਂ ਉਹਦੇ 'ਚ ਮੈਨੂੰ ਨਹੀਂ ਲੱਗਦਾ, ਉਹ ਤਾਂ ਤੁਸੀਂ ਤੁਹਾਡੇ ਖੰਭ ਉੱਗੇ ਹੁੰਦੇ, ਤੁਸੀਂ ਉਡਾਰੀਆਂ ਭਰਦੇ ਹੋ, ਉਹਦੇ 'ਚ ਮੁਸ਼ਕਲ ਨਹੀਂ ਹੁੰਦੀ। ਉਹ ਬਲਕਿ ਮੇਰੇ ਸਕੂਨ ਦੇ ਪਲ ਜਿਹੜੇ ਆ ਉਹ ਉਹ ਪਲ ਹੁੰਦੇ ਆ ਜਦੋਂ ਮੈਂ ਲਿਖਦਾ। ਮੇਰਾ ਲਿਖਣ ਵਾਲਾ ਕਮਰਾ ਜਿਹੜਾ ਹੈ ਉਹ ਮੇਰੇ ਲਈ ਬਹੁਤ ਵੱਡੀ ਪਨਾਹ ਹੈਗੀ ਹੈ। ਔਰ ਇਹਨੂੰ ਆਪਾਂ ਜੇ ਇਹ ਕਹੀਏ ਕਿ ਉਹ ਸੋਚਾਂ ਜਿਹੜੀਆਂ ਉਹ ਤੁਹਾਨੂੰ ਪਰੇਸ਼ਾਨ ਕਰਦੀਆਂ ਨੇ, ਇੱਦਾਂ ਦੀ ਗੱਲ ਨਹੀਂ। ਲੇਕਿਨ ਇੱਕ ਗੱਲ ਹੈਗੀ ਆ ਕਿ ਜਦੋਂ ਤੁਸੀਂ ਕੋਈ ਰਚਨਾ ਆਪਣੀ ਪੂਰੀ ਕਰ ਲੈਂਦੇ ਹੋ, ਉਹ ਆਪਣੇ ਖਿਆਲ ਜਿੱਦਾਂ ਤੁਸੀਂ ਪ੍ਰਗਟ ਕਰਨੇ ਕਰ ਲੈਂਦੇ ਹੋ, ਤਾਂ ਉਦੋਂ ਇੱਕ ਤੁਹਾਨੂੰ ਸਕੂਨ ਜਿਹੜਾ ਮਿਲਦਾ ਹੈ ਨਾ, ਉਹ ਮੈਨੂੰ ਪਤਾ ਨਹੀਂ, ਲੇਕਿਨ ਉਹ ਲੱਗਦਾ ਵੀ ਜਿਵੇਂ ਔਰਤ ਡਿਲੀਵਰੀ ਤੋਂ ਪਿੱਛੋਂ ਇੱਕ ਖਾਸ ਤਰ੍ਹਾਂ ਦੀ ਖੁਸ਼ੀ ਅਨੁਭਵ ਕਰਦੀ ਹੋਏਗੀ ਇੱਕ ਬੱਚੇ ਨੂੰ ਜਨਮ ਦੇ ਕੇ, ਉਹ ਮੈਂ ਰਚਨਾ ਨੂੰ ਜਨਮ ਦੇ ਕੇ ਇੱਦਾਂ ਮਹਿਸੂਸ ਕਰਦਾ।
ਹੂੰ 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 Very good. ਸਾਡੇ ਨਾਲ ਇੱਕ ਦਰਸ਼ਕ ਜੁੜੇ ਹੋਏ ਨੇ ਭੁੱਲਰ ਸਾਹਿਬ, ਆਪਾਂ ਦੇਖਦੇ ਹਾਂ ਕੀ ਗੱਲ ਕਰਦੇ ਹੋ, ਹੈ ਨਾ।
ਹਾਂਜੀ,
ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਸੁਰਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਨਜੀਤ ਘਣਗਸ, ਪਿੰਡ ਘਣਗਸ, ਜ਼ਿਲ੍ਹਾ ਲੁਧਿਆਣਾ।
ਮਨਜੀਤ ਸਿੰਘ ਜੀ। ਹਾਂਜੀ ਹਾਂਜੀ ਮਨਜੀਤ ਸਿੰਘ ਜੀ, ਹੁਕਮ ਕਰੋ, ਕੀ ਗੱਲ ਕਰਨੀ ਚਾਹੁੰਦੇ ਹੋ?
ਗੱਲ ਮੈਂ ਭੁੱਲਰ ਸਾਹਿਬ ਤੋਂ ਇਹ ਪੁੱਛਣੀ ਆ ਵੀ ਇਹਨਾਂ ਨੇ ਫੌਜੀ ਜੀਵਨ ਕਾਫੀ ਹੰਢਾਇਆ, ਕਾਫੀ ਇਹਨਾਂ ਦੇ ਤਜਰਬੇ ਹੋਣਗੇ, ਤੇ ਇੱਕ ਤਾਂ ਇਹ ਦੱਸਣ ਵੀ ਆਪਣੀ ਕਿਹੜੀ ਲੇਖਕ ਲਿਖਤ ਦੇ ਵਿੱਚ ਇਹਨਾਂ ਦਾ ਫੌਜੀ ਜੀਵਨ ਹੈਗਾ ਪੂਰਾ ਜਾਣੀ ਜ਼ਿਆਦਾ।
ਹਾਂਜੀ
ਤੇ ਦੂਜੇ ਨੰਬਰ ਤੇ ਗੱਲ ਇਹ ਆ ਵੀ ਇਹਨਾਂ ਨੇ ਬਾਲ ਸਾਹਿਤ ਤੇ ਕਾਫੀ ਕੰਮ ਕੀਤਾ, ਇਹਨਾਂ ਨੇ ਆਪਣਾ ਸ਼੍ਰੋਮਣੀ ਸਾਹਿਤਕਾਰ ਦਾ ਸਾਹਿਤ ਅਕਾਦਮੀ ਦਾ ਅਵਾਰਡ ਵੀ ਮਿਲ ਚੁੱਕਿਆ ਤੇ ਕਾਫੀ ਇਹਨਾਂ ਦਾ ਨਾਂ ਆ। ਤੇ ਮੈਨੂੰ ਇਹ ਜਾਣੀ ਕਿ ਮੇਰੇ ਇਹਦੇ ਵਿੱਚ ਖੁਸ਼ੀ ਵੀ ਹੋਈ ਆ ਵੀ ਇਹਨਾਂ ਨੂੰ ਅਵਾਰਡ ਮਿਲ ਚੁੱਕਿਆ। ਤੇ ਉਹ ਜਿਹੜਾ ਪਹਿਲੀ ਮੈਂ ਸਵਾਲ ਕੀਤਾ ਉਹਦਾ ਥੋੜ੍ਹਾ ਜਿਹਾ ਮੈਨੂੰ ਦੱਸ ਦੇਣ, ਜਵਾਬ ਦੇ ਦੇਣ।
ਹਾਂਜੀ ਹਾਂ ਮਨਜੀਤ ਸਿੰਘ ਜੀ, ਹਾਂਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਸੀਂ ਜੁੜੇ ਸਾਡੇ ਨਾਲ ਗੱਲਬਾਤ ਕੀਤੀ।
ਧੰਨਵਾਦ ਤੁਹਾਡਾ।
ਮਨਜੀਤ ਸਿੰਘ ਲੁਧਿਆਣਾ ਤੋਂ ਬੋਲ ਰਹੇ ਸਨ।
ਸ਼ੁਕ ਸ਼ੁਕਰੀਆ ਮਨਜੀਤ ਜੀ, ਤੁਸੀਂ ਇੰਨਾ ਦਿਲਚਸਪੀ ਲੈ ਕੇ ਮੈਨੂੰ ਪੁੱਛਿਆ ਹੈ। ਫੌਜ ਵਿੱਚ ਮੈਂ ਤੇਈ ਸਾਲ ਗੁਜ਼ਾਰੇ ਨੇ ਔਰ ਮੇਰੀਆਂ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਬਿਹਤਰੀਨ ਕਹਾਣੀਆਂ ਨੇ ਉਹ ਫੌਜੀ ਜੀਵਨ ਬਾਰੇ ਨੇ, ਔਰ ਇਸ ਤਰ੍ਹਾਂ ਇਸ ਨਜ਼ਰ ਨਾਲ ਫੌਜੀ ਜੀਵਨ ਨੂੰ ਵੇਖਿਆ ਨਹੀਂ ਸੀ ਗਿਆ ਪਹਿਲੋਂ। ਜ਼ਿੰਦਗੀ ਦਾ ਸੱਚ ਜਿਹੜਾ ਹੈ ਉਹ ਜਿਹੜਾ ਲੁਕਿਆ ਹੋਇਆ ਸੀਗਾ ਉਹ ਕਦੀ ਉਜਾਗਰ ਨਹੀਂ ਸੀ ਹੋਇਆ ਸਾਹਿਤ ਵਿੱਚ। ਇਹਦਾ ਮਤਲਬ ਇਹ ਕਿ ਸਾਹਿਤ ਆਪਣੀ ਉਸ ਵੇਲੇ ਡਿਊਟੀ ਜਿਹੜੀ ਕਰਨੀ ਚਾਹੀਦੀ ਉਹ ਨਹੀਂ ਸੀ ਕਰ ਰਿਹਾ। ਸਿਰਫ ਬਹਾਦਰੀ ਦਾ ਤੇ ਦੇਸ਼ ਭਗਤੀ ਦਾ ਜਜ਼ਬਾ ਜਿਹੜਾ ਉਹ ਕਹਾਣੀਆਂ ਦੇ ਵਿੱਚ ਪ੍ਰਗਟ ਹੁੰਦਾ ਸੀ। ਮੇਰੀਆਂ ਕਹਾਣੀਆਂ ਜਿਹੜੇ ਕਰੂਰ ਸੱਚ ਨੂੰ ਦੱਸਦੀਆਂ ਨੇ, ਬਰਫ਼ ਦਾ ਦਾਨਵ, ਜੰਮੇ ਹੋਏ ਸਾਹਾਂ ਦੀ ਬਰਫ਼, ਮਰਨ ਮਿੱਟੀ, ਅੱਲੜ ਬੱਲੜ ਬਾਵੇ ਦਾ, ਇਸ ਤਰ੍ਹਾਂ ਬਹੁਤ ਲੰਬੀ ਫਹਿਰਿਸਤ ਹੈ ਜਿਹੜੀ ਇਸ ਵੇਲੇ ਦੱਸਣੀ ਵੀ ਔਖੀ ਹੋਏਗੀ। ਤੇ ਇਹ ਸਾਰੀਆਂ ਕਹਾਣੀਆਂ ਜਿਹੜੀਆਂ ਨੇ ਉਹ ਮੈਂ ਲਿਖੀਆਂ ਨੇ। ਤੇ ਹੁਣ ਜਿਹੇ ਮੈਂ ਜਿਹੜਾ ਨਾਵਲ ਮੇਰਾ ਆਖਰੀ ਛਪਿਆ ਹੈ, ਰੇਤ ਵਿੱਚ ਡੁੱਬੀਆਂ ਨਦੀਆਂ, ਇਹ ਉਹਨਾਂ ਔਰਤਾਂ ਦੀ ਕਹਾਣੀ ਹੈ ਜਿਹੜੇ ਫੌਜੀਆਂ ਦੀਆਂ ਤੀਵੀਆਂ ਨੇ ਔਰ ਫੌਜੀਆਂ ਕਰਕੇ ਜਿਨ੍ਹਾਂ ਨੂੰ ਬਹੁਤ ਸੰਤਾਪ ਭੁਗਤਣੇ ਪੈਂਦੇ ਨੇ। ਤੇ ਇਸ ਤਰ੍ਹਾਂ ਕਰਕੇ ਫੌਜੀ ਜੀਵਨ ਬਾਰੇ ਮੈਂ ਉਹ ਲਿਖਦਾ ਰਿਹਾ ਲਗਾਤਾਰ।
ਮਨਜੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਜਿਹੜੀਆਂ ਕਹਾਣੀਆਂ ਦੀ, ਜਿਹੜੇ ਨਾਵਲਾਂ ਦਾ ਜ਼ਿਕਰ ਕੀਤਾ, ਕਾਫੀ ਅਹਿਮ ਨੇ ਉਹ ਤੇ ਇੱਕ ਨਿੱਘਰ ਪ੍ਰਾਪਤੀ ਕਹੇ ਜਾ ਸਕਦੇ ਨੇ Punjabi ਸਾਹਿਤ ਦੀ। Punjabi ਜਿਹੜੇ ਪਾਠਕ ਨੇ, ਮੈਂ ਕਹਿੰਦਾ ਵੀ ਉਹਨਾਂ ਦੇ ਵੀ ਧੰਨ ਭਾਗ ਨੇ, ਤੁਸੀਂ ਉਹ ਚੀਜ਼ਾਂ ਉਹਨਾਂ ਦੀ ਝੋਲੀ ਪਾਈਆਂ ਨੇ। ਕੁਲਵੰਤ ਸਿੰਘ ਵਿਰਕ ਦੀ ਇੱਕ ਕਹਾਣੀ ਹੈ ਧਰਤੀ ਹੇਠਲਾ ਬੋਲਦ।
ਬਹੁਤ ਖੂਬਸੂਰਤ ਕਹਾਣੀ ਹੈ। ਹਾਂ, ਮੈਂ ਉਸ ਕਹਾਣੀ ਦਾ ਦਰਦ ਜਿਹੜਾ ਹਾਲੇ ਵੀ ਮਹਿਸੂਸ ਕਰ ਸਕਦਾ ਹਾਂ, ਕਿਉਂਕਿ ਮੈਂ ਉੱਦਾਂ ਦਾ ਜਿਹੜਾ ਉਹ ਬੜਾ ਕੁਝ ਦੇਖਿਆ।
ਤੁਸੀਂ
ਮੇਰੇ ਬਰਫ਼ ਦਾ ਦਾਨਵ ਕਹਾਣੀ ਜਿਹੜੀ ਹੈ ਉਹਦੇ ਵਿੱਚ ਉਹ ਉਹਦਾ ਸਨ ਇਨ ਲਾ ਜਿਹੜਾ ਹੈ ਨਾ, ਉਹ ਉੱਥੇ ਤੋਪਖਾਨੇ ਦੇ ਮਾਰ ਹੇਠ ਆ ਜਾਂਦਾ ਤੇ ਉਹ ਮਾਰਿਆ ਜਾਂਦਾ।
ਬਿਲਕੁਲ ਬਿਲਕੁਲ ਹਾਂ, ਹੂੰ ਹੂੰ
ਤੇ ਉਹ ਉਸ ਵੇਲੇ ਉਹਦਾ ਜਿਹੜਾ ਬੌਸ ਹੈ ਉਹ ਸੂਬੇਦਾਰ ਹੈਗਾ।
ਹੂੰ ਹੂੰ
ਉਹ ਉਸ ਵੇਲੇ ਉਹਦੇ ਮਨ ਦੀ ਸਥਿਤੀ ਕੀ ਹੈ, ਉਹ ਉਹ ਬੰਦਾ ਪਾਗਲ ਹੋ ਜਾਂਦਾ ਹੈ। ਉਹਨੂੰ ਜਿਹੜਾ ਉਹਦੀ ਬੇਟੀ ਕਹਿੰਦੀ ਹੈ ਵੀ ਡੈਡੀ ਤੁਸੀਂ ਇਹਨਾਂ ਦਾ ਖਿਆਲ ਰੱਖਿਓ ਜੀ ਉੱਥੇ, ਤੇ ਉਹ ਪਾਗਲ ਹੋ ਜਾਂਦਾ, ਦਿਮਾਗ ਹਿੱਲ ਜਾਂਦਾ। ਉਹ ਕਦੀ ਤਾਂ ਪਾਕਿਸਤਾਨ ਵੱਲ ਮੂੰਹ ਕਰਕੇ ਬਰਫ਼ ਝੱਟਣ ਲੱਗ ਪੈਂਦਾ, ਕਦੀ ਹਿੰਦੁਸਤਾਨ ਵੱਲ ਮੂੰਹ ਕਰਕੇ ਝੱਟਣ ਲੱਗ ਪੈਂਦਾ। ਉਹ ਕਹਿੰਦਾ ਤੁਹਾਨੂੰ ਬਰਫ਼ ਚਾਹੀਦੀ ਆ ਨਾ, ਆਹ ਲਓ। ਫਿਰ ਪਾਕਿਸਤਾਨ ਵੱਲ ਮੂੰਹ ਕਰਦਾ, ਫਿਰ ਕਹਿੰਦਾ ਤੁਹਾਨੂੰ ਬਰਫ਼ ਚਾਹੀਦੀ ਆ ਨਾ, ਆਹ ਲਓ, ਕਿੰਨੀ ਚਾਹੀਦੀ ਆ।
ਹੂੰ ਹੂੰ
ਤੇ ਇਹ ਉਹ ਉਸ ਕਹਾਣੀ ਦਾ ਦੁਖਾਂਤ ਜਿਹੜਾ ਹੈ ਨਾ, ਉਹ ਵਿਰਕ ਨੇ ਕਿਹੜੇ ਦਿਲ ਨਾਲ ਲਿਖੀ ਆ, ਕੀ ਉਸ ਵੇਲੇ ਮਨ ਦੀ ਸਥਿਤੀ 'ਚ, ਬਹੁਤ ਬਹੁਤ ਖੂਬਸੂਰਤ ਕਹਾਣੀ ਆ ਉਹ।
ਕਾਫੀ ਮਨੋਵਿਗਿਆਨ ਹੈ ਇਹਦੇ 'ਚ, ਤੁਹਾਡੀ ਕਹਾਣੀ 'ਚ ਵੀ ਮਨੋਵਿਗਿਆਨ ਹੈ ਕਾਫੀ, ਉਹ ਉਹ ਚੀਜ਼ ਮਹਿਸੂਸ ਕੀਤੀ ਜਾ ਸਕਦੀ ਹੈ, ਮਹਿਸੂਸ ਕਰਨ ਵਾਲੀ ਉਹ ਕਹਾਣੀ ਪੜ੍ਹੀ ਜਾ ਸਕਦੀ ਹੈ, ਅਦਰਵਾਈਜ਼ ਉਹਨੂੰ ਉਸ ਤਰ੍ਹਾਂ ਤੁਸੀਂ ਲੈ ਨਹੀਂ ਸਕਦੇ ਜਿਵੇਂ ਲੇਖਕ ਨੇ ਉਸ ਨੂੰ ਸ਼ਬਦ ਦਿੱਤੇ ਨੇ।
ਹਾਂ ਹਾਂ,
ਹੋਰ ਅਜਿਹਾ ਕੁਝ ਅੱਜ ਕੱਲ੍ਹ ਕੀ ਕਰਦੇ ਹੋ ਤੁਸੀਂ, ਕੀ ਲਿਖ ਰਹੇ ਹੋ ਤੁਸੀਂ? ਮੇਰੇ ਕਹਿਣ ਦਾ ਮਤਲਬ ਇਹ ਹੈ।
ਇਹਦਾ ਸੌਖਾ ਜਿਹਾ ਜਵਾਬ ਤੇ ਇਹ ਹੁੰਦਾ ਹੈ ਕਿ ਮੈਂ ਜ਼ਿੰਦਗੀ ਨੂੰ ਲਿਖਣ ਦੀ ਕੋਸ਼ਿਸ਼ ਕਰ ਰਿਹਾ ਅਤੇ ਅੱਜ ਨੂੰ ਲਿਖਣ ਦੀ ਕੋਸ਼ਿਸ਼ ਕਰ ਰਿਹਾ।
ਹਾਂ,
ਮੈਂ ਜਦੋਂ ਤੋਂ ਆਇਆ, ਮੈਂ ਅਸਲ 'ਚ ਉਦੋਂ ਤੋਂ ਹੀ ਜਿਹੜਾ ਸ ਸਮੁੱਚੇ ਤੌਰ 'ਤੇ ਮੈਂ ਸਾਹਿਤ ਨੂੰ ਸਮਰਪਿਤ ਹੈਗਾ। ਫੌਜ ਵਿੱਚ ਮੈਨੂੰ ਵਕਤ ਲੱਭਣਾ ਪੈਂਦਾ ਸੀ, ਬਲਕਿ ਚੁਰਾਉਣਾ ਪੈਂਦਾ ਸੀ, ਲੇਕਿਨ ਹੁਣ ਮੈਂ ਸਵੇਰੇ ਤਿੰਨ ਵਜੇ ਉੱਠਦਾ ਔਰ ਮੇਰਾ ਜਿਹੜਾ ਮੇਰੀ ਪਾਠ ਪੂਜਾ, ਮੇਰੀ ਇਬਾਦਤ, ਉਹ ਮੇਰੀ ਆਸਥਾ, ਮੇਰਾ ਈਮਾਨ, ਉਹ ਮੇਰਾ ਲਿਖਣਾ ਪੜ੍ਹਨਾ ਹੈਗਾ, ਉਦੋਂ ਮੇਰਾ ਸ਼ੁਰੂ ਹੋ ਜਾਂਦਾ।
ਉਹ ਤੁਹਾਡੀ ਕਲਮ ਹੈ, ਇਹ ਬੰਦੂਕ ਹੈ, ਹੈ ਨਾ?
ਹਾਂਜੀ ਹਾਂਜੀ।
ਬਿਲਕੁਲ। ਸਾਡੇ ਨਾਲ ਦਰਸ਼ਕ ਜੁੜੇ ਹੋਏ ਨੇ ਫੋਨ ਲਾਈਨ ਦੇ ਉੱਤੇ, ਦੇਖਦੇ ਹਾਂ ਉਹ ਕੀ ਗੱਲ ਕਰਦੇ। ਹੈਲੋ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਬੋਲਦੇ ਹੋ?
ਮੈਂ ਜੀ ਦਿੱਲੀ ਤੋਂ ਬੋਲਦੀ ਹਾਂ।
ਹਾਂਜੀ
ਮੇਰਾ ਨਾਮ ਹੈ ਸਾਧਵੀ ਰਿਤੰਬਰਾ ਅਤੇ ਮੈਂ ਭੁੱਲਰ ਸਾਹਿਬ ਦੀ ਜਿਹੜਾ ਉਹਨਾਂ ਦੇ, ਮੈਂ ਦਿੱਲੀ ਤੋਂ ਬੋਲਦੀ ਹਾਂ ਜੀ।
ਹਾਂਜੀ ਹਾਂਜੀ, ਬੋਲੋ, ਬੋਲਦੇ ਰਹੋ ਤੁਸੀਂ। ਹੈਲੋ।
ਮੈਂ ਭੁੱਲਰ ਸਾਹਿਬ ਦੀ ਜਿਹੜੀਆਂ ਉਹਨਾਂ ਦੀਆਂ ਕਹਾਣੀਆਂ ਨੇ, ਉਹਨਾਂ ਦੀ ਮੈਂ ਪਾਠਕ ਹਾਂ। ਮੈਨੂੰ ਪਹਿਲੀ ਵਾਰ ਪਹਿਲੀ ਵਾਰ ਇੱਕ ਉਹਨਾਂ ਦੀ ਲਿਖੀ ਹੋਈ ਕਿਤਾਬ ਮਿਲੀ, ਰੇਤ ਦੇ ਰੇਤ ਦੇ ਨਾਲ ਦੱਬੀਆਂ ਜਿਹੜੀਆਂ ਨਦੀਆਂ, ਉਹ ਜਿਹੜੀ ਫੌਜੀ ਦੀ ਮਤਲਬ ਉਹਦੇ ਪਰਿਵਾਰ ਦੀ ਜੋ ਉਹਦਾ ਜੋ ਦਰਦ ਹੈ ਨਾ, ਉਹ ਅਜੇ ਤੱਕ ਮੇਰੇ ਦਿਲ 'ਚ ਬੈਠਾ ਹੈ।
ਰੇਤ ਵਿੱਚ ਡੁੱਬੀਆਂ ਨਦੀਆਂ।
ਮੈਂ ਵੈਸੇ ਬਹੁਤ Punjab ਤੋਂ ਤਾਂ ਬਹੁਤ ਸਾਲਾਂ ਤੋਂ ਬਾਹਰ ਹਾਂ, ਪਰ ਜਿਹੜੀ ਆਪਣੀ ਬੋਲੀ ਹੁੰਦੀ ਹੈ, ਉਹ ਆਪਣੀ ਬੋਲੀ ਨਾਲ ਜਿਹੜਾ ਸੱਚਾ ਦਰਦ ਹੁੰਦਾ ਹੈ। ਦੇਖੀ ਕਲਪਨਾ, ਹੁਣ ਮੈਂ ਸੁਣਦੀ ਸੀ ਉਹਨਾਂ ਨੂੰ ਵੀ ਕਲਪਨਾ ਜਿਹੜੀ ਹੁੰਦੀ ਹੈ ਖੰਭ ਲਾ ਕੇ ਉਹ ਉੜਦੀ ਹੈ, ਲੇਕਿਨ ਜਿਹੜੀਆਂ ਕਲਪਨਾ ਸੱਚਾਈਆਂ ਨਾਲ ਜੁੜੀਆਂ ਹੁੰਦੀਆਂ, ਜ਼ਿੰਦਗੀਆਂ ਦੀਆਂ ਜਿਹੜੀਆਂ ਸੱਚੀਆਂ ਗੱਲਾਂ ਨੇ, ਸਾਡੇ ਅਨੁਭਵ ਨੇ, ਉਹ ਸੱਚ ਨੇ। ਅੱਜ ਮੈਂ ਟੀ ਵੀ ਔਨ ਕੀਤਾ ਤੇ ਉਹਨਾਂ ਨੂੰ ਦੇਖਿਆ, ਮੈਂ ਕਿਹਾ ਜਿਨ੍ਹਾਂ ਨੂੰ ਮੈਂ ਇੰਨੇ ਸਾਲਾਂ ਤੋਂ ਪੜ੍ਹਦੀ ਹਾਂ, ਅੱਜ ਉਹਨਾਂ ਨੂੰ ਦੇਖਣ ਦਾ ਵੀ ਮੌਕਾ ਮਿਲਿਆ, ਤਾਂ ਮੈਂ ਉਹਨਾਂ ਨੂੰ ਬਹੁਤ ਧੰਨਵਾਦ ਦੇਣਾ ਚਾਹੁੰਦੀ ਹਾਂ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਤੁਸੀਂ ਫੋਨ ਕੀਤਾ, ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਦਿੱਲੀ ਤੋਂ ਬੋਲ ਰਹੇ ਸਨ।
ਬਹੁਤ ਸ਼ੁਕਰੀਆ ਜੀ, ਤੁਸੀਂ ਮੇਰੀਆਂ ਕਹਾਣੀਆਂ ਨੂੰ ਇੰਨੀ ਦਿਲਚਸਪੀ ਨਾਲ ਪੜ੍ਹਦੇ ਹੋ ਔਰ ਇਹ ਦਰਦ ਅਨੁਭਵ ਦਾ ਦਰਦ ਹੀ ਹੈ। ਔਰ ਮੈਨੂੰ ਪਤਾ ਹੈ ਕਿ ਮੇਰੀ ਇੱਕ ਕਹਾਣੀ ਪੜ੍ਹ ਕੇ ਸਿਆਚਿਨ ਗਲੇਸ਼ੀਅਰ ਬਾਰੇ ਇੱਕ ਔਰਤ ਨੇ ਫੋਨ ਕੀਤਾ, ਉਹਨੇ ਕਿਹਾ ਜੀ ਜਿੱਦਾਂ ਤੁਸੀਂ ਕਹਾਣੀ ਦੇ ਵਿੱਚ ਲਿਖਿਆ ਹੈ, ਉਹ ਮੇਰੇ ਪਤੀ ਇਸੇ ਤਰ੍ਹਾਂ ਹੀ ਜਿਹੜਾ ਉਹ ਮਰੇ ਸੀਗੇ ਔਰ ਸਿਆਚਿਨ ਗਲੇਸ਼ੀਅਰ ਵਿੱਚ ਉਹ ਪਾੜ ਦੇ ਵਿੱਚ ਡਿੱਗ ਪਏ ਸੀ, ਜਿਉਂਦੇ ਰਹੇ ਉਹ, ਸ਼ਾਮ ਤੱਕ ਆਵਾਜ਼ਾਂ ਆਉਂਦੀਆਂ ਰਹੀਆਂ ਕਿ ਮੈਂ ਜਿਉਂਦਾ, ਮੈਨੂੰ ਕੱਢ ਲਓ, ਲੇਕਿਨ ਕੱਢਣ ਦਾ ਕੋਈ ਤਰੀਕਾ ਨਹੀਂ ਸੀ। ਸ਼ਾਮ ਵੇਲੇ ਉਹਨਾਂ ਦੀ ਆਵਾਜ਼ ਹੌਲੀ ਹੌਲੀ ਡੁੱਬਣੀ ਸ਼ੁਰੂ ਹੋ ਗਈ ਅਤੇ ਡੁੱਬ ਗਈ।
ਤੇ ਉਹ ਕਹਿੰਦੇ ਵੀ ਤੇਰੀ ਕਹਾਣੀ ਪੜ੍ਹ ਕੇ ਅੱਜ ਮੈਂ ਫੇਰ ਰੋਈ ਹਾਂ ਤੇ ਫੇਰ ਮੈਂ ਮੈਨੂੰ ਆਪਣਾ ਪਤੀ ਯਾਦ ਆਇਆ। ਇਹ ਅਨੁਭਵ ਦਾ ਸਾਰਾ ਕੁਛ ਹੈ ਜੀ, ਤੇ ਇਹ ਤੁਹਾਨੂੰ ਜਿਊਣਾ ਪੈਂਦਾ ਹੈ, ਫਿਰ ਜਿਊਣ ਤੋਂ ਪਿੱਛੋਂ ਤੁਹਾਨੂੰ ਸ਼ਬਦਾਂ ਵਿੱਚ ਉਤਾਰਨਾ ਪੈਂਦਾ ਹੈ।
ਭੁੱਲਰ ਸਾਹਿਬ, ਸਾਡੇ ਨਾਲ ਇੱਕ ਹੋਰ ਕਾਲਰ ਜੁੜੇ ਹੋਏ ਨੇ। ਹੈਲੋ।
ਹੈਲੋ,
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਬੋਲਦੇ ਹੋ?
ਮੈਂ ਜਗਦੇਵ ਸਿੰਘ ਬੋਲ ਰਿਹਾ ਜੀ ਅਨੰਦਪੁਰ ਸਾਹਿਬ ਤੋਂ।
ਜਗਦੇਵ ਸਿੰਘ ਜੀ, ਸਵਾਗਤ ਹੈ ਤੁਹਾਡਾ, ਹੁਕਮ ਕਰੋ, ਕੀ ਗੱਲ ਕਰਨੀ ਚਾਹੁੰਦੇ ਹੋ?
ਸਰਦਾਰ ਸਾਹਿਬ ਨਾਲ ਗੱਲ ਕਰਨੀ ਚਾਹੁੰਦਾ ਜੀ, ਭੁੱਲਰ ਸਾਹਿਬ ਨਾਲ।
ਹਾਂਜੀ, ਸੁਣ ਰਹੇ ਆ ਤੁਹਾਨੂੰ, ਕਰੋ।
ਸਤਿ ਸ਼੍ਰੀ ਅਕਾਲ ਭੁੱਲਰ ਸਾਹਿਬ,
ਹਾਂਜੀ, ਸਤਿ ਸ੍ਰੀ ਅਕਾਲ ਜੀ ਜਗਦੇਵ ਜੀ।
ਮੈਂ ਜਗਦੇਵ ਸਿੰਘ ਬੋਲ ਰਿਹਾ ਜੀ।
ਹਾਂਜੀ ਹਾਂਜੀ,
ਜਗਦੇਵ ਸਿੰਘ ਜੀ, ਤੁਸੀਂ ਆਪਣੀ ਗੱਲ ਜਾਰੀ ਰੱਖੋ, ਆਵਾਜ਼ ਆ ਰਹੀ ਹੈ ਤੁਹਾਡੀ।
ਹਾਂਜੀ ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੀਜੀ ਵਾਰ ਹੋ ਗਈ ਜੀ, ਤੁਸੀਂ ਗੱਲ ਜਾਰੀ ਰੱਖੋ ਆਪਣੀ।
ਹਾਂਜੀ ਭੁੱਲਰ ਸਾਹਿਬ, ਮੈਂ ਇਹ ਗੱਲ ਕਰਨੀ ਚਾਹੁੰਦਾ ਜੀ ਵੀ ਜਿਵੇਂ ਆਪਣੀ ਐਜੂਕੇਸ਼ਨ ਹੈ ਜੀ ਪ੍ਰਾਇਮਰੀ ਸਕੂਲ ਤੋਂ ਸ਼ੁਰੂ ਹੁੰਦੀ ਹੈ ਜੀ,
ਹਾਂਜੀ,
ਮੈਨੂੰ ਲੱਗਦਾ ਉਹ ਜਗਦੇਵ ਜੀ, ਤੁਸੀਂ ਆਪਣਾ ਟੀਵੀ ਬੰਦ ਕਰਕੇ ਫੇਰ ਤੁਸੀਂ ਸਾਡੇ ਨਾਲ ਗੱਲ ਕਰੋ, ਅਸੀਂ ਦੁਬਾਰਾ ਸੁਣਾਂਗੇ ਤੁਹਾਡੀ ਗੱਲ।
ਜਿਹੜੀ।
ਇੱਕ ਹੋਰ ਉਦੋਂ ਤੱਕ ਕਾਲਰ ਜੁੜੇ ਹੋਏ ਨੇ ਸਾਡੇ ਨਾਲ। ਹੈਲੋ,
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਬੋਲਦੇ ਹੋ?
ਮੈਂ ਨਰਿੰਦਰ ਬੋਲ ਰਿਹਾ ਜੀ, ਮੰਡੀ ਹਿਮਾਚਲ ਤੋਂ ਬੋਲ ਰਿਹਾ।
ਹਾਂਜੀ, ਬੋਲੋ ਜੀ, ਹੁਕਮ ਕਰੋ।
ਇਹ ਜਿਹੜੀ ਇਹ ਤੁਸੀਂ ਹੁਣੇ ਡਿਸਪਲੇ ਕਰ ਰਹੇ ਹੋ ਜਸਬੀਰ ਸਿੰਘ ਭੁੱਲਰ ਜੀ ਵਾਲੀ,
ਹਾਂਜੀ,
ਇਹ ਸਾਨੂੰ ਕਿਤਾਬ ਚਾਹੀਦੀ ਸੀ, ਕਿੱਥੋਂ ਮਿਲ ਸਕਦੀ ਹੈ?
ਕਿੱਥੋਂ ਖਰੀਦ ਸਕਦੇ ਨੇ ਜੀ ਕਿਤਾਬਾਂ ਇਹ?
ਇਹ ਲੋਕ ਗੀਤ ਪ੍ਰਕਾਸ਼ਨ ਨੇ ਛਾਪੀ ਹੈ, ਲੋਕ ਗੀਤ ਪ੍ਰਕਾਸ਼ਨ ਨੇ ਛਾਪੀ ਹੈ, ਚੌਂਤੀ ਸੈਕਟਰ Chandigarh, ਉਹਨਾਂ ਤੋਂ ਮਿਲ ਸਕਦੀ ਹੈ।
ਇਹ ਮੰਡੀ ਹਿਮਾਚਲ ਤੋਂ ਬੋਲ ਰਹੇ ਨੇ। ਹਾਂਜੀ, ਇਹ ਲੋਕ ਗੀਤ ਪ੍ਰਕਾਸ਼ਨ ਯੂਨੀਸਟਾਰ ਬੁੱਕਸ ਵੱਲੋਂ ਛਾਪੀ ਗਈਆਂ ਨੇ ਜੀ। ਇਹਨਾਂ ਦੀ ਕਿਤਾਬਾਂ ਤੁਸੀਂ ਉੱਥੋਂ ਲੈ ਸਕਦੇ ਹੋ ਜਾਂ ਜਿੱਥੋਂ Punjabi ਦੇ ਨਾਵਲ ਜਾਂ Punjabi ਦੀਆਂ ਕਹਾਣੀਆਂ ਦੀਆਂ ਕਿਤਾਬਾਂ ਮਿਲਦੀਆਂ ਨੇ ਉੱਥੇ ਤੁਸੀਂ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਜੁੜੇ ਸਾਡੇ ਨਾਲ। ਇੱਕ ਸਾਡੇ ਨਾਲ ਦਰਸ਼ਕ ਹੋਰ ਜੁੜੇ ਹੋਏ ਨੇ ਸਾਡੀ ਲਾਈਨ ਤੇ ਨੇ ਇਸ ਵੇਲੇ। ਹੈਲੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਾਮ ਕੀ ਹੈ ਜੀ ਤੁਹਾਡਾ, ਦੱਸੋ ਕਿੱਥੋਂ ਬੋਲਦੇ ਹੋ?
ਮੈਂ ਜਸਵਿੰਦਰ ਸਿੰਘ ਮੱਕੜ ਬੋਲਦਾ ਜੀ।
ਹਾਂਜੀ ਮੱਕੜ ਸਾਹਿਬ, ਕੀ ਗੱਲ ਕਰਨੀ ਚਾਹੁੰਦੇ ਹੋ?
ਸਰ, ਮੈਂ ਭੁੱਲਰ ਸਾਹਿਬ ਨੂੰ ਇਹ ਗੱਲ ਕਰਨਾ ਚਾਹੁੰਦਾ ਕਿ ਜੋ ਤੁਸੀਂ ਕਿਤਾਬਾਂ ਲਿਖਦੇ ਹੋ, ਉਹਦੇ ਵਿੱਚ ਤੁਸੀਂ ਜੋ ਵਾਤਾਵਰਨ, ਦਰੱਖਤਾਂ ਬਾਰੇ ਸਾਡੇ ਇਹ ਲਿਖਣਾ ਚਾਹੀਦਾ। ਦੂਜੇ ਨੰਬਰ 'ਤੇ ਭਰਪੂਰ ਹੱਤਿਆ ਬਾਰੇ, ਤੀਜੇ ਨੰਬਰ 'ਤੇ ਦਾਜ ਬਾਰੇ, ਨਸ਼ਿਆਂ ਬਾਰੇ ਇਹ ਜ਼ਰੂਰ ਲਿਖਣਾ ਚਾਹੀਦਾ, ਸੰਖੇਪ ਦੇਣਾ ਚਾਹੀਦਾ ਸਾਨੂੰ, ਆਉਣ ਵਾਲੀ ਪੀੜ੍ਹੀ ਨੂੰ ਸਾਡੇ ਸੱਭਿਆਚਾਰ ਦੇ ਮੁਤਾਬਿਕ।
ਹਾਂਜੀ ਮੱਕੜ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਇਹ ਕਹਿੰਦੇ ਨੇ ਜੀ ਕਿ ਨਸ਼ਿਆਂ ਬਾਰੇ ਵੀ ਤੁਹਾਨੂੰ ਲਿਖਣਾ ਚਾਹੀਦਾ, ਕੁਝ ਹੋਰ ਐਦਾਂ ਦੀਆਂ ਗੱਲਾਂ ਜਿਹੜੀਆਂ ਸੁਸਾਇਟੀ ਨੂੰ ਅੱਗੇ, ਬਹੁਤ ਕੁਝ ਤੁਸੀਂ ਲਿਖਿਆ।
ਇਹ ਮੱਕੜ ਸਾਹਿਬ ਬਹੁਤ ਸ਼ੁਕਰੀਆ।
ਹਾਂ,
ਇਹ ਮੈਂ ਸਾਰਾ ਕੁਝ ਜਿਹੜਾ ਹੈ ਉਹ ਜਿੰਨਾ ਕੁ ਮੇਰੇ ਤਜਰਬੇ ਵਿੱਚ ਆਇਆ ਮੈਂ ਵਿੱਤ ਮੂਜਬ ਲਿਖਿਆ ਹੋਇਆ ਹੈ, ਨਸ਼ਿਆਂ ਦੇ ਖਿਲਾਫ ਵੀ ਲਿਖਿਆ ਹੈ ਮੈਂ, ਹੋਰ ਵੀ ਜਿਹੜੇ ਸਮਾਜਿਕ ਬੁਰਾਈਆਂ ਨੇ ਉਹਨਾਂ ਬਾਰੇ ਮੈਂ ਲਿਖਿਆ ਹੈ, ਲੇਕਿਨ ਸ਼ਾਇਦ ਤੁਹਾਡੀ ਨਜ਼ਰ ਵਿੱਚ ਨਹੀਂ ਆਇਆ। ਲੇਕਿਨ ਬਹੁਤ ਸ਼ੁਕਰੀਆ, ਇਹ ਬੜੇ ਨਰੋਏ ਤੁਸੀਂ ਜਿਹੜੇ ਬੜੇ ਮਹੱਤਵਪੂਰਨ ਵਿਸ਼ੇ ਨੇ ਜਿਹੜੇ ਤੁਸੀਂ ਮੈਨੂੰ ਦੱਸੇ ਨੇ, ਤੇ ਮੈਂ ਹੋਰ ਜਿਹੜਾ ਉਹ ਧਿਆਨ ਦਊਂਗਾ ਇਹਨਾਂ ਵੱਲ।
ਉਹਨਾਂ ਤੇ ਉਂਗਲ ਧਰੀ ਇਹਨਾਂ ਨੇ। ਹਾਂ ਭੁੱਲਰ ਸਾਹਿਬ, ਸਮਾਂ ਆਪਣੇ ਕੋਲ ਬਹੁਤ ਘੱਟ ਹੈ, ਜਾਂਦੇ ਜਾਂਦੇ ਮੈਂ ਆਖਰੀ ਸਵਾਲ ਤੇ ਆਖਰੀ ਗੱਲਬਾਤ ਆਪਾਂ ਖਤਮ ਕਰਦੇ ਹਾਂ ਅੱਜ ਦਾ Jago Punjab ਸ਼ੋਅ।
ਹਾਂਜੀ,
ਤੁਹਾਡੀ ਉਮਰ ਇਸ ਵੇਲੇ ਕਿੰਨੀ ਹੋ ਗਈ ਹੈ?
ਮੈਂ ਤਿਹੱਤਰ ਸਾਲ ਦਾ ਹੋ ਗਿਆ ਜੀ।
ਤਿਹੱਤਰ ਸਾਲ ਦੀ ਉਮਰ 'ਚ ਵੀ ਤੁਸੀਂ ਚੜ੍ਹਦੀ ਕਲਾ ਹੋ, ਦੇਖ ਕੇ ਸਾਨੂੰ ਵੀ ਜੋਸ਼ ਆਉਂਦਾ, ਸਾਨੂੰ ਵੀ ਇੱਕ ਨਵਾਂ ਇੱਕ ਵਿਟਾਮਿਨ ਜਿਵੇਂ ਮਿਲ ਜਾਂਦੇ ਆ ਨਾ, ਦੇਖ ਕੇ ਤੁਹਾਨੂੰ ਐਦਾਂ ਲੱਗਦਾ।
ਚਲੋ ਮਿਹਰਬਾਨੀ, ਮਿਹਰਬਾਨੀ।
ਕੋਈ ਸਾਡੇ ਦਰਸ਼ਕਾਂ ਨੂੰ, ਕੋਈ Punjabi ਦੇ ਪਾਠਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਹੋਵੇ?
ਮੈਂ ਇੱਕ ਨਿੱਕੀ ਜਿਹੀ ਤੁਹਾਨੂੰ ਕਹਾਣੀ ਸੁਣਾਉਣਾ ਚਾਹੁੰਦਾ ਕਿ ਇੱਕ ਚੂਚਾ ਆਂਡੇ ਦੇ ਹਨੇਰੇ ਵਿੱਚ ਸੀਗਾ। ਉਹਨੇ ਟੁਕ ਟੁਕ ਕੀਤਾ, ਆਂਡਾ ਤਿੜਕ ਗਿਆ, ਚੂਚਾ ਆਂਡੇ ਤੋਂ ਬਾਹਰ ਆ ਗਿਆ। ਉਹਨੇ ਹੈਰਾਨ ਹੋ ਕੇ ਉਹਨੇ ਦੂਜੇ ਚੂਚਿਆਂ ਨੂੰ ਦੱਸਿਆ ਜਿਹੜੇ ਪਹਿਲੋਂ ਬਾਹਰ ਸੀ। ਉਹਨੇ ਕਿਹਾ ਵੀ ਅੱਜ ਤਾਂ ਕਮਾਲ ਹੋ ਗਿਆ, ਅੱਜ ਇੱਕ ਬਹੁਤ ਖਾਸ ਗੱਲ ਦਾ ਪਤਾ ਲੱਗਾ ਕਿ ਸਾਨੂੰ ਟੁਕ ਟੁਕ ਕਰਦੇ ਰਹਿਣਾ ਚਾਹੀਦਾ, ਕੁਛ ਨਾ ਕੁਛ ਹੋ ਜਾਂਦਾ ਹੈ।
ਵਾਹ ਜੀ ਵਾਹ,
ਤੇ ਦੋਸਤੋ, ਟੁਕ ਟੁਕ ਸਾਨੂੰ ਜ਼ਿੰਦਗੀ 'ਚ ਕਰਦੇ ਰਹਿਣਾ ਚਾਹੀਦਾ। ਮੈਂ ਵੀ ਜਿਹੜਾ ਲਿਖ ਰਿਹਾ, ਮੈਂ ਟੁਕ ਟੁਕ ਹੀ ਕਰ ਰਿਹਾ ਹਾਂ।
ਵਾਹ ਜੀ ਵਾਹ। ਭੁੱਲਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਤੁਸੀਂ ਅੱਜ ਸਾਡੇ ਦਰਮਿਆਨ ਆਏ, ਸਾਡੇ ਦਰਸ਼ਕਾਂ ਦਰਮਿਆਨ ਤੁਸੀਂ ਇੱਕ ਪੁਲ ਦਾ ਕੰਮ ਕੀਤਾ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਸੋ ਇਸ ਦੇ ਨਾਲ ਹੀ ਅੱਜ ਦਾ Jago Punjab ਸ਼ੋਅ ਦਾ ਵੇਲਾ ਹੁਣ ਖਤਮ ਹੁੰਦਾ। ਤੁਹਾਡੇ ਵੱਲੋਂ ਮਿਲਦੇ ਪਿਆਰ ਭਰਪੂਰ ਹੁੰਗਾਰੇ ਅਤੇ ਸੁਝਾਵਾਂ ਲਈ ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ। ਤੁਹਾਡੇ ਵੱਲੋਂ ਭੇਜੀਆਂ ਅਸੀਂ ਜਿਹੜੀਆਂ ਸੁਧਾਰਾਂ ਦੀ ਕੋਈ ਗੁੰਜਾਇਸ਼ ਹੁੰਦੀ ਹੈ ਉਸ ਨੂੰ ਅਸੀਂ ਮੰਨਦੇ ਹਾਂ, ਲਾਗੂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਫਿਰ ਵੀ ਤੁਸੀਂ ਕੋਈ ਸੁਝਾਅ ਰਾਏ ਸਾਨੂੰ ਹੋਰ ਦੇਣਾ ਚਾਹੁੰਦੇ ਹੋ ਤਾਂ ਸਾਨੂੰ editor at day and night news dot com ਤੇ ਈਮੇਲ ਕਰ ਸਕਦੇ ਹੋ। ਫਿਲਹਾਲ ਮੈਨੂੰ ਇਜਾਜ਼ਤ ਦਿਓ, ਕੱਲ੍ਹ ਸਵੇਰੇ ਫੇਰ ਮਿਲਾਂਗੇ। ਧੰਨਵਾਦ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।